ਇਟਲੀ ਦੇ ਵਿੱਚ ਬੰਦਿਆਂ ਦੀ ਲੋੜ ਹੁੰਦੀ ਆ, ਜਿੱਥੇ ਕੰਮ ਹੁੰਦਾ ਉੱਥੇ ਲੋੜ ਹੁੰਦੀ ਆ। ਜਿਵੇਂ ਕਿ ਅੱਜ ਮੈਂ ਹੁਣ ਘਾਹ ਵੱਢਣ ਆਇਆ, ਕਾਫੀ ਵੀਡੀਓ ਮੇਰੀ ਘਾਹ ਵੱਢਣ ਵਾਲੀਆਂ ਪਾਈਆਂ ਹੋਈਆਂ ਨੇ। ਅਤੇ ਕੱਲ੍ਹ ਮੈਂ ਸ਼ਨੀਵਾਰ ਦੀ ਛੁੱਟੀ ਸੀ ਅਤੇ ਕੱਲ੍ਹ ਆਪਾਂ ਨੇ ਗੋਭੀ ਦੇ ਜਿਹੜੇ ਫੁੱਲ ਹੁੰਦੇ ਆ, ਉਹਨਾਂ ਦੇ ਜਿਹੜਾ ਗੋਭੀ ਦਾ ਬੂਝਾ ਹੁੰਦਾ, ਉਹਦੇ ਜੜ੍ਹਾਂ ਦੇ ਵਿੱਚੋਂ ਘਾਹ ਘੂਹ ਪੱਟਣਾ, ਉਹ ਆਪਾਂ ਕੱਲ੍ਹ ਪੱਟ ਕੇ ਆਏ। ਅਤੇ ਉੱਥੇ ਉਸ ਬੰਦੇ ਨੇ ਮੈਨੂੰ ਪੰਜ ਛੇ ਬੰਦਿਆਂ ਦੇ ਬਾਰੇ ਕਿਹਾ ਵੀ ਸਾਨੂੰ ਪੰਜ ਛੇ ਬੰਦੇ ਚਾਹੀਦੇ ਆ, ਯਕੀਨੀਆਂ ਦਾ ਕੰਮ ਆ, ਅੱਗੇ ਆਲੂਆਂ ਦਾ ਕੰਮ ਆਉਣਾ। ਅਤੇ ਫਿਰ ਖੇਤੀਬਾੜੀ ਦਾ ਜਿਹੜਾ ਕੰਮ ਆ, ਇੱਥੇ ਹਰ ਇੱਕ ਬੰਦੇ ਨੂੰ ਚਾਰ ਪੰਜ ਬੰਦਿਆਂ ਦੀ ਜ਼ਰੂਰਤ ਪੈਂਦੀ ਰਹਿੰਦੀ ਹੈ। ਉਹਦੇ ਕੋਲ ਆਲਰੇਡੀ ਛੇ ਬੰਦੇ ਕੰਮ ਕਰਦੇ ਆ, ਪਰ ਉਹ ਪੱਕੇ ਤਾਂ ਨਹੀਂ ਹੈਗੇ ਉਹਦੇ ਕੋਲ। ਇਹ ਆ ਵੀ ਚਾਰ ਪੰਜ ਮਹੀਨੇ, ਛੇ ਮਹੀਨੇ ਬੰਦੇ ਦੇ ਵਧੀਆ ਲੰਘ ਜਾਂਦੇ ਆ। ਪੰਜਾਹ ਯੂਰੋ ਇੱਕ ਦਿਹਾੜੀ ਦੇ ਬਣਦੇ ਆ, ਨੌ ਘੰਟੇ ਕੰਮ ਹੁੰਦਾ। ਅਤੇ ਕੰਮ ਦੇ ਨਾਲ ਨਾਲ ਤੁਹਾਨੂੰ ਘਰ ਵੀ ਦੇ ਸਕਦੇ ਆ, ਆਪਦਾ ਘਰ ਹੁੰਦਾ, ਕਿਰਾਇਆ ਕੋਈ ਨਹੀਂ। ਅਤੇ ਕਈ ਘਰ ਹੁੰਦੇ ਨੇ ਜਿੱਥੇ ਤੁਹਾਨੂੰ ਕਿਰਾਇਆ ਦੇਣਾ ਪੈਂਦਾ। ਰੋਟੀ ਤੁਹਾਡੀ ਆਪਦੀ ਆ ਜੋ ਤੁਸੀਂ ਬਣਾਉਣਾ, ਅਤੇ ਘਰ ਦਾ ਕਿਰਾਇਆ ਤੁਹਾਡਾ। ਜਿੱਥੇ ਬੰਦਿਆਂ ਦੇ ਹਿਸਾਬ ਨਾਲ ਮਾਲਕ ਵਧੀਆ ਹੈ ਨਾ ਇੱਥੇ ਦਾ ਖੇਤੀਬਾੜੀ ਵਾਲਾ, ਫਿਰ ਉਹ ਤੁਹਾਨੂੰ ਘਰ ਫਰੀ ਵੀ ਦੇ ਦਿੰਦਾ। ਪੰਜ ਛੇ ਬੰਦੇ ਉੱਥੇ ਰਹੀ ਜਾਂਦੇ ਆ। ਪੇਪਰਾਂ ਦੀ ਪੇਪਰਾਂ ਸੋਰੀ ਪੇਪਰਾਂ ਦਾ ਹੋਣਾ ਜ਼ਰੂਰੀ ਆ। ਇੱਥੇ ਥੋੜ੍ਹੀ ਬਹੁਤੀ ਬੋਲੀ ਆਉਣੀ ਚਾਹੀਦੀ ਆ ਤੁਹਾਡੇ ਕੋਲ, ਜਾਂ ਜੇ ਤੁਸੀਂ ਨਹੀਂ ਅਜੀਲ ਕਰਾਈ, ਜਾਂ ਤੁਹਾਡੇ ਕੋਲ ਪੇਪਰ ਨੇ, ਜੇ ਤੁਹਾਡੇ ਕੋਲ ਪੇਪਰ ਨਹੀਂ ਵੀ ਹੈਗੇ ਤਾਂ ਤੁਸੀਂ ਕੋਈ ਛੋਟਾ ਮੋਟਾ ਕਾਗਜ਼ ਲੈ ਕੇ ਪਤਾ ਕਰਕੇ ਹੈ ਨਾ ਵੀ ਆਪਾਂ ਨੂੰ ਕਿਹੜੀ ਚੀਜ਼ ਚਾਹੀਦੀ ਆ, ਵੀ ਆਪਾਂ ਕੰਮ ਕਰ ਸਕਦੇ। ਇੱਥੇ ਕੰਮ ਦਾ ਘਾਟਾ ਕੋਈ ਨਹੀਂ ਪਿੰਡਾਂ ਪੁੰਡਾਂ ਦੇ ਵਿੱਚ। ਲੋਕ ਕੀ ਕਰਦੇ ਨੇ, ਅਜੀਲ ਕਰਾਉਂਦੇ ਆ। ਅਜੀਲ ਕਰਾ ਕੇ ਫਿਰ ਉਹ ਐਂ ਕਹਿੰਦੇ ਵੀ ਅਠਾਰਾਂ ਸੌ ਦੋ ਹਜ਼ਾਰ ਵਾਲੀ ਫੈਕਟਰੀ ਦੇ ਵਿੱਚ ਅਸੀਂ ਲੱਗਣਾ, ਵੀ ਸਾਡੇ ਲੱਗਦੇ ਨੂੰ ਸਾਨੂੰ ਪੰਦਰਾਂ ਸੌ ਯੂਰੋ ਮਿਲ ਜੇ, ਬੋਲੀ ਆਉਂਦੀ ਨਹੀਂ ਹੁੰਦੀ। ਅਤੇ ਹੁਣ ਮੈਨੂੰ ਆਪਣੇ ਆਪ 'ਤੇ ਕੋਨਫੀਡੈਂਸ ਨਹੀਂ ਹੈਗਾ, ਕਿਉਂਕਿ ਮੈਨੂੰ ਉਨੀ ਬੋਲੀ ਨਹੀਂ ਆਉਂਦੀ। ਅਜੀਲ ਕਰਾਈ ਆ ਅਤੇ ਆਪਣੇ ਕੋਲ ਜੋ ਵੀ ਇੱਕ ਦੋ ਪੇਪਰ ਹੈਗੇ, ਆਪਾਂ ਕੰਮ ਕਰਦੇ ਹਾਂ। ਮੈਂ ਲੀਗਲ ਤੌਰ 'ਤੇ ਕੰਮ ਕਰਦਾ, ਇਲੀਗਲ 'ਤੇ ਨਹੀਂ ਕੰਮ ਹੈਗੇ ਹੁਣ। ਪਹਿਲਾਂ ਸੀਗੇ ਮੁੰਡੇ ਕਈ ਵੀ ਜਿਹੜੇ ਇਲੀਗਲ ਤੌਰ 'ਤੇ ਕੰਮ ਕਰਦੇ, ਹੁਣ ਮਾਲਕ ਨੇ ਜਿਹੜੇ, ਇਹਨਾਂ ਨੂੰ ਖਤਰਾ ਹੁੰਦਾ, ਇਹਨਾਂ ਨੂੰ ਜੁਰਮਾਨਾ ਹੋ ਜਾਂਦਾ, ਇਸ ਕਰਕੇ ਇਹ ਬਿਨਾਂ ਪੇਪਰਾਂ ਤੋਂ ਬੰਦਾ ਨਹੀਂ ਰੱਖਦੇ। ਦੂਜੀ ਗੱਲ ਇਹ ਹੁੰਦੀ ਆ, ਅਗਰ ਤੁਹਾਡੇ ਕੋਲ ਪੇਪਰ ਹੈਗੇ ਨੇ, ਤੁਹਾਡੀ ਤਨਖਾਹ ਜਿਹੜੀ ਉਹਨਾਂ ਨੇ ਅਕਾਊਂਟ 'ਚ ਪਾਉਣੀ, ਤੁਹਾਨੂੰ ਕੈਸ਼ ਨਹੀਂ ਦੇਣੀ। ਉਹਦਾ ਸਬੂਤ ਇਹਨਾਂ ਨੇ ਸਰਕਾਰ ਨੂੰ ਦੇਣਾ ਹੁੰਦਾ। ਜੇ ਕੋਈ ਕੱਲ੍ਹ ਨੂੰ ਚੈੱਕ ਕਰਦਾ ਵੀ ਤੂੰ ਬੰਦੇ ਰੱਖੇ ਨੇ ਪੰਜ, ਇਹਨਾਂ ਨੂੰ ਪੈਸੇ ਕਿਵੇਂ ਦਿੰਦਾ? ਜੇ ਉਹ ਕਹਿ ਦੇਵੇ ਮੈਂ ਕੈਸ਼ ਦਿੰਦਾ, ਫਿਰ ਉਹਨੂੰ ਜੁਰਮਾਨਾ ਹੁੰਦਾ। ਜੇ ਉਹ ਕਹਿ ਦੇਵੇ ਵੀ ਮੈਂ ਔਨਲਾਈਨ ਪੈਸੇ ਇਹਨਾਂ ਨੂੰ ਬੈਂਕ ਦੇ ਵਿੱਚ ਦਿੰਦਾ, ਅਤੇ ਫਿਰ ਉਹ ਮਤਲਬ ਲੀਗਲ 'ਤੇ ਬੰਦੇ ਕੰਮ ਕਰਦੇ ਆ। ਇਸ ਕਰਕੇ ਫਿਰ ਉਹ ਚੀਜ਼ਾਂ ਦੇ ਨਾਲ ਮਾਲਕ ਨੂੰ ਕੋਈ ਖਤਰਾ ਨਹੀਂ ਹੁੰਦਾ। ਪੇਪਰ ਹੋਣੇ ਜ਼ਰੂਰੀ ਨੇ, ਕੰਮ ਇੱਥੇ ਵਾਧੂ ਆ। ਇੱਕ ਦੂਜੇ ਨੂੰ ਪੁੱਛ ਪੁੱਛ ਕੇ ਇੱਥੇ ਬੰਦਾ ਕੰਮ ਲੱਗ ਜਾਂਦਾ। ਜਦੋਂ ਇਹ ਲਾਈਨ ਦੇ ਵਿੱਚ ਬੰਦਾ ਪੈਂਦਾ ਨਾ ਕੰਮਾਂ ਕੁੰਮਾਂ ਵਾਲੀ 'ਚ, ਫਿਰ ਉਹਨੂੰ ਆਪ ਨੂੰ ਪਤਾ ਲੱਗਣ ਲੱਗ ਜਾਂਦਾ ਹਰ ਕੁਛ। ਕੁਛ ਬੰਦੇ ਖਰਾਬ ਕਰਦੇ ਨੇ ਘਰਾਂ ਨੂੰ, ਮਾਲਕਾਂ ਨੂੰ ਕਾਫੀ ਨੁਕਸਾਨ ਕਰਦੇ ਆ, ਪੈਸੇ ਲੈ ਕੇ ਭੱਜ ਜਾਂਦੇ ਆ ਜਾਂ ਕੰਮ ਨਹੀਂ ਸਹੀ ਕਰਦੇ ਅਤੇ ਜਿੱਦਬਾਜ਼ੀ ਕਰਦੇ ਰਹਿੰਦੇ ਇੱਕ ਦੂਜੇ ਨਾਲ ਅਤੇ ਮਾਲਕ ਨੂੰ ਬੇਕਾਰ ਹੀ ਸਮਝੀ ਜਾਂਦੇ ਆ। ਫਿਰ ਉਹ ਕੀ ਕਰਦੇ ਆ ਵੀ ਕਈ ਬੰਦੇ ਹੁੰਦੇ ਵੀ ਕਿਸੇ ਨੂੰ ਕੰਮ 'ਤੇ ਨਹੀਂ ਲਵਾਉਂਦੇ, ਵੀ ਛੱਡ ਪਰੇ, ਆਪਾਂ ਕੀ ਲੈਣਾ ਯਾਰ, ਕੀ ਪਤਾ ਕਿੱਦਾਂ ਦਾ ਬੰਦਾ। ਹੁਣ ਕਈ ਬੰਦੇ ਨੇ ਅਚਾਨਕ ਜਿਹੜੇ ਵਧੀਆ ਵਿਚਾਰੇ ਕੰਮ ਕੁੰਮ ਕਰਦੇ ਆ, ਪਰ ਅਦਰਵਾਈਜ਼ ਤਾਂ ਲੋਕ ਖਰਾਬ ਬਹੁਤ ਕਰਦੇ ਨੇ। ਜਿਹੜਾ ਮਰਜ਼ੀ ਕੰਟਰੀ ਦਾ ਬੰਦਾ, ਚਾਹੇ ਕੋਈ ਮੁੰਡਾ ਪਾਕਿਸਤਾਨ ਤੋਂ, ਚਾਹੇ ਕੋਈ ਇੰਡੀਅਨ ਬੰਦਾ, ਚਾਹੇ ਕਿਤੇ ਹੋਰ ਦੇਸ਼ ਦਾ।
ਇਹ ਆ ਵੀ ਇੱਥੇ ਖਰਾਬ ਨਹੀਂ ਬੰਦੇ ਨੂੰ ਕਰਨਾ ਚਾਹੀਦਾ, ਹੈ ਨਾ। ਹੁਣ ਮੈਂ ਇੱਥੇ ਕੰਮ ਕਰਦਾ, ਘੱਟੋ ਘੱਟ ਵੀਹ ਪੱਚੀ ਬੰਦੇ ਮੇਰੀ ਨਿਗਾਹ ਦੇ ਵਿੱਚ ਨੇ, ਜਿਹੜੇ ਕਿ ਮੈਨੂੰ ਕੰਮ ਨੂੰ ਪੁੱਛਦੇ ਵੀ ਘਾਹ ਵੱਢਣਾ ਅੱਜ, ਅਸੀਂ ਭੇਡਾਂ ਦੇ ਵਾਲ ਲਾਹੁਣੇ ਆ, ਹੈਲਪ ਕਰਾਉਣੀ ਆ ਤੂੰ, ਦੁਪਹਿਰ ਤੱਕ ਲੈ ਜਾਣਗੇ ਸਾਰੇ, ਚਾਲੀ ਪੰਜਾਹ ਰੁਪਈਏ ਬੰਦੇ ਦੇ ਦਿੰਦੇ ਆ। ਐਤਵਾਰ ਨੂੰ ਵਿਹਲੇ ਹੁੰਦੇ ਆ, ਜਾ ਆਈਦਾ। ਵੈਸੇ ਤਾਂ ਆਪਾਂ ਥੋੜ੍ਹਾ ਪ੍ਰੋਫੈਸ਼ਨਲ ਕੰਮ ਕਰਦੇ ਹਾਂ ਮਹਾਰਾਜ ਦੀ ਕਿਰਪਾ ਨਾਲ ਬਿਲਡਿੰਗ ਦਾ। ਵੈਸੇ ਇੱਥੇ ਦਿਹਾੜੀ ਦਿਹੂੜੀ ਬੰਦਾ ਲਾ ਕੇ ਚਲੋ ਆਪਣਾ ਖਾਣ ਪੀਣ ਦਾ ਖਰਚਾ ਪਾਣੀ ਕੱਢ ਲੈਂਦਾ। ਇਸ ਕਰਕੇ ਪੇਪਰ ਹੋਣੇ ਜ਼ਰੂਰੀ ਨੇ, ਚਾਹੇ ਤੁਸੀਂ ਨਹੀਂ ਵੀ ਪੇਪਰ ਹੈਗੇ, ਤੁਸੀਂ ਅਜੀਲ ਕਰਾਉਣ ਦੀ ਤਾਂ ਪੁੱਛਣ ਦੀ ਕੋਸ਼ਿਸ਼ ਕਰੋ। ਕੰਮ ਨਹੀਂ ਮੁੱਕਦਾ ਕਦੇ ਵੀ, ਕੰਮ ਤਾਂ ਚੱਲਦਾ ਹੀ ਰਹਿੰਦਾ। ਤੁਹਾਡੇ ਕੋਲੇ ਲੀਗਲ ਤੌਰ 'ਤੇ ਪੇਪਰ ਹੋਣੇ ਚਾਹੀਦੇ ਆ, ਮੇਨ ਗੱਲ। ਬੋਲੀ ਸਿੱਖਣੀ ਸ਼ੁਰੂ ਕਰਦਾ ਕਰੀਏ, ਮੈਂ ਵੀ ਕਰਦਾ, ਅਤੇ ਉਹਦੇ ਨਾਲ ਆਪਾਂ ਨੂੰ ਜਿਹੜਾ ਜ਼ਿਆਦਾ ਫਰਕ ਪੈਂਦਾ ਕੰਮ 'ਤੇ। ਬਾਕੀ ਵੀਡੀਓ ਬੜੀ ਦੇਰ ਹੋ ਗਈ ਮੈਂ ਪਾਈ ਨਹੀਂ ਹੈਗੀ। ਬਹੁਤ ਵੀਡੀਓ ਜਿਹੜੀਆਂ ਮੈਂ ਤੇ ਬਣਾ ਕੇ ਰੱਖੀਆਂ ਨੇ, ਪਾਉਣੀਆਂ ਨੇ, ਟਾਈਮ ਨਹੀਂ ਲੱਗਦਾ। ਹੁਣ ਕੰਮ ਦਾ ਸੀਜ਼ਨ ਕਰਕੇ ਫਿਰ ਸਵੇਰੇ ਕਈ ਵਾਰੀ ਜਲਦੀ ਚਲੇ ਜਾਈਦਾ, ਲੇਟ ਆਈਦਾ, ਐਤਵਾਰ ਸ਼ਨੀਵਾਰ ਵੀ ਕੰਮ 'ਤੇ ਚੜ੍ਹ ਜਾਈਦਾ, ਤਾਂ ਕਰਕੇ ਫਿਰ ਵੀਡੀਓ ਪਾਉਣ ਦਾ ਸਮਾਂ ਉਨਾ ਨਹੀਂ ਰਹਿੰਦਾ। ਮਨੋਂ ਦਿਲੋਂ ਜੇ ਬੋਲ ਕੇ ਵੀਡੀਓ ਬਣਾਈ ਜਾਵੇ ਫਿਰ ਵਧੀਆ ਰਹਿੰਦੀ ਹੈ, ਕਾਹਲੀ ਕਾਹਲੀ 'ਚ ਪਾਈ ਦਾ ਕੋਈ ਫਾਇਦਾ ਨਹੀਂ। ਬਾਕੀ ਮਿਲਦੇ ਹਾਂ ਅਗਲੀ ਜਾਣਕਾਰੀ ਲੈ ਕੇ, ਆਪਾਂ ਫਿਰ ਵੀਡੀਓ ਬਣਾਵਾਂਗੇ। ਧੰਨਵਾਦ।